ਪਾਣੀ ਨਾਲ? ਮੰਮੀ, ਮੈਂ ਪਾਣੀ ਨਾਲ ਕਿਵੇਂ ਖਾਊਂਗੀ ਰੋਟੀ?
ਨੀ ਕਿਵੇਂ ਖਾਵੇਂਗੀ? ਹੈ ਲੰਘੂਗੀ ਇਹ। ਹੋਰ ਦੱਸ ਕਿਵੇਂ ਖਾਵੇਂਗੀ? ਨਾ ਆਪਦੇ ਆਪ ਨੂੰ ਜਦੋਂ ਤੇਰਾ ਪਿਓ ਆ ਜਾਂਦਾ, ਤੂੰ ਬਾਹਲੀ ਉਹਦੇ ਨਾਲ ਭੱਲੀ ਜਾਂਦੀ
ਮੰਮੀ, ਠੀਕ ਆ। ਪਹਿਲਾਂ ਚੈਨ ਅੜਾ ਕੇ ਰੱਖ ਨਾਲ ਸਾਈਕਲ ਹੀ ਖਰਾਬ ਕਰਾਤੀ। ਫੇਰ ਕਰਤਾ ਦਵਾਂ ਲੋਟ। ਫੇਰ ਕੀ ਹੁੰਦਾ? ਕੀ ਫੇਰ ਕੀ ਹੁੰਦਾ? ਲੈ ਆਪ ਲੋਟ ਕਰਕੇ ਦਿਖਾ, ਦੇਖ ਦੇਖ ਲੈ। ਮੰਮੀ ਕਰ ਨਾ ਆਪ ਹੁੰਦਾ ਨਹੀਂ ਹੈਗਾ। ਅੱਜ ਤਾਂ ਮੇਰੀ ਸਾਈਕਲ। ਮੰਮੀ, ਉਹਨੇ ਮਿਲਾਇਆ, ਉਹਨੇ ਮਾਰਿਆ।
ਕੀ ਹੋ ਗਿਆ ਪੁੱਤ? ਤੇਰੇ ਮਾਰਿਆ? ਨਾ ਕੀ ਗੱਲ ਨੀ, ਤੂੰ ਮੁੰਡੇ ਤੇ ਮਾਰਿਆ, ਤੈਨੂੰ ਸ਼ਰਮ ਨਹੀਂ ਆਉਂਦੀ? ਕੀ ਕਹਿੰਦਾ ਤੈਨੂੰ ਇਹ?
ਮੰਮੀ, ਮੈਂ ਤਾਂ ਸਾਈਕਲ ਹੀ ਲੋਟ ਕਰਦੀ ਸੀ। ਇਹ ਕਹਿੰਦਾ ਵੀ ਹਨਾ ਮੈਨੂੰ ਉਹ ਸਾਈਕਲ ਦੇ ਦੇ, ਮੈਂ ਤਾਂ ਕਰਦੀ ਸੀਗੀ ਲੋਟ ਵਾਲੇ।
ਤੇ ਫਿਰ ਤੂੰ ਸਾਈਕਲ ਹੀ ਲੋਟ ਕਰਦੀ ਸੀ ਨਾ, ਤੇਰੀ ਹਿੰਮਤ ਕਿਵੇਂ ਹੋਈ ਮੁੰਡੇ ਤੇ ਹੱਥ ਚੱਕਣ ਦੀ? ਨਾ ਹੱਥ ਤੋੜ ਕੇ ਨਾ ਤੇਰਾ ਦੂਜੇ ਪਾਸੇ ਲਾ ਦੂੰ ਮੈਂ।
ਮੰਮੀ, ਠੀਕ ਆ।
ਮੇਰੀ ਗੱਲ ਸੁਣ, ਮੈਂ ਮੁੰਡੇ ਨੂੰ ਨਵਾਉਣੀ ਆ, ਉਹ ਭਾਂਡਿਆਂ ਦਾ ਢੇਰ ਲੱਗਿਆ ਪਿਆ, ਉਹ ਮਾਂਜ ਦੇ। ਚੱਲ ਪੁੱਤ।
ਮੰਮੀ, ਅੱਜ ਤਾਂ ਛੁੱਟੀ ਵਾਲਾ ਦਿਨ ਹੈਗਾ, ਮੈਂ ਰੋਜ਼ ਕੰਮ ਕਰਦੀ ਆ, ਅੱਜ ਤੂੰ ਕਰ ਲਾ।
ਅੱਛਾ, ਨਾ ਤੇਰਾ ਮੂੰਹ ਦੇਖਣਾ ਹੈ। ਕੰਮ ਕਰਦੀ ਐ ਤੂੰ ਰੋਜ਼, ਕਿਹੜੇ ਕੰਮ ਕਰਦੀ ਐ? ਸਕੂਲ ਤੁਰ ਜਾਣੀ ਹੈਗੀ।
ਮੰਮੀ, ਇਹਨੂੰ ਤਾਂ ਕੰਮ ਕਰਾਉਂਦੀ ਨਹੀਂ, ਫਿਰ ਮੈਂ ਸਕੂਲੋਂ ਆ ਕੇ ਸਾਰੇ ਕੰਮ ਕਰਦੀ ਤਾਂ ਹੁੰਨੀ ਹੈਗੀ।
ਅੱਛਾ, ਹੁਣ ਤੂੰ ਇਹਦੀ ਰੀਸ ਕਰੇਂਗੀ? ਮੇਰਾ ਪੁੱਤ ਸਿਉਣੇ ਵਰਗਾ ਤੇ ਤੂੰ ਦੇਖੀ ਆਪਦੀ ਬੂਥੀ। ਨਾ ਐ ਹੁਣ ਮੂੰਹ ਤਾਂਹ ਨੂੰ ਚੱਕ ਨਾ। ਅੱਜ ਤਾਂ ਮੇਰੇ ਮੁੰਡੇ ਦਾ ਨਾਂ ਲੈਤਾ, ਐਦੂ ਬਾਅਦ ਜੇ ਮੇਰੇ ਮੁੰਡੇ ਦਾ ਨਾਂ ਲੈਤਾ ਨਾ, ਆਪਦੇ ਹਿਸਾਬ ਨੂੰ ਸੋਚ ਲਈ। ਤੇਰੀ ਮਾਂ ਆਪ ਤਾਂ ਮਰ ਗਈ, ਮੈਨੂੰ ਲਾ ਗਈ ਰੋਡਾ। ਤੈਨੂੰ ਪੜਾਉਣੀ ਆ ਲਿਖਾਉਣੀ ਆ, ਇੰਨਾ ਹੀ ਬਹੁਤ ਆ। ਚੁੱਪ ਕਰਕੇ ਨਾ ਭਾਂਡੇ ਮਾਂਜ ਲੈ। ਆ ਜਾ ਮੇਰਾ ਪੁੱਤ, ਤੂੰ ਇਹਦੇ ਨਾਲ ਖੇਡਿਆ ਨਾ ਕਰ ਚੰਗਾ। ਆ ਜਾ, ਮੈਂ ਤੈਨੂੰ ਨਮਾ ਕੇ ਨਾ ਸੋਹਣਾ ਬਣਾਉਣੀ ਆਗੀ, ਆ ਜਾ।
ਪਹਿਲਾਂ ਵਾਲੀ ਮੰਮੀ ਠੀਕ ਸੀ, ਆ ਮੰਮੀ ਤਾਂ ਸਾਰਾ ਦਿਨ ਕੰਮ ਕਰਾਉਂਦੀ ਰਹਿੰਦੀ ਹੈਗੀ। ਹਾਏ, ਚੱਲ ਕੰਮ ਕਰ ਪਊ, ਮੇਰੇ ਭਾਈ ਨੂੰ ਇੰਨਾ ਪਿਆਰ ਕਰਦੀ ਹੈਗੀ, ਮੈਨੂੰ ਪੁੱਛਦੀ ਵੀ ਨਹੀਂ। ਜਿਹੜਾ ਤਿੰਨ ਦਿਨਾਂ ਦੀ ਛੁੱਟੀ ਵਾਲਾ ਦਿਨ ਵੀ ਨਹੀਂ ਲੰਘਣ ਦਿੰਦੀ ਗੀ। ਸਾਰਾ ਦਿਨ ਕੰਮ ਕੰਮ। ਚੱਲ ਭਾਂਡੇ ਤਾਂ ਮਾਂਜਣੇ ਪੈਣਗੇ ਹੁਣ ਨਹੀਂ ਬਸ। ਜੇ ਮੇਰੀ ਹੁਣ ਤੱਕ ਪਹਿਲਾਂ ਵਾਲੀ ਮੰਮੀ ਹੁੰਦੀ, ਹੁਣ ਮੈਨੂੰ ਆਹ ਦਿਨ ਨਾ ਦੇਖਣੇ ਪੈਂਦੇ। ਹੁਣ ਨੂੰ ਮੈਂ ਪਈ ਹੁੰਦੀ, ਮੇਰੇ ਕੰਮ ਹੀ ਕਰਾਉਂਦੀ ਰਹਿੰਦੀ ਆ ਮੰਮੀ ਤਾਂ। ਚੱਲ। ਇਹ ਉੱਤੋਂ ਇੰਨੀ ਧੁੱਪ ਆ ਗਈ, ਕੰਮ ਵੀ ਕਿਹੜਾ ਹੁੰਦੇ ਆਗੇ।
ਨਾ ਹਲੇ ਇੱਥੇ ਹੀ ਜੁਲਕ ਜੁਲਕ ਕਰੀ ਜਾਨੀ ਹੈਗੀ, ਕੀ ਗੱਲ ਆ? ਹਜੇ ਇੱਕ ਭਾਂਡਾ ਨਹੀਂ ਮਾਂਜਿਆ, ਇਹਨਾਂ ਨੂੰ ਪੁੱਛ ਕੇ ਹੱਥ ਫੇਰਨਾ ਹੈ।
ਉਹ ਮੰਮੀ, ਮੈਂ ਮਾਂਜੀ ਤੇ ਜਾਂਦੀ ਸੀਗੀ, ਧੁੱਪ ਬਾਹਲੀ ਆ ਗਈ, ਕੰਮ ਹੋ ਨਹੀਂ ਰਿਹਾ।
ਅੱਛਾ, ਮੇਮ ਸਾਹਿਬ ਨੂੰ ਧੁੱਪ ਲੱਗਦੀ ਹੈਗੀ। ਨਾ ਕੀ ਗੱਲ ਆ, ਕਹੇ ਤਾਂ ਨੌਕਰਾਣੀ ਲਾ ਦਾਨੀ ਆ।
ਮੰਮੀ, ਫਿਰ ਮੈਂ ਕਰ ਤਾਂ ਰਹੀ ਸੀ ਕੰਮ, ਧੁੱਪ ਬਾਹਲੀ ਆ ਗਈ, ਹੋ ਹੀ ਨਹੀਂ ਰਿਹਾ ਧੁੱਪ ਦੇ ਕੰਮ।
ਕਿਧਰੇ ਨਹੀਂ ਤੂੰ ਕਾਲੀ ਹੋਣ ਲੱਗੀ ਧੁੱਪ ਨੂੰ। ਮੇਰੀ ਗੱਲ ਸੁਣ ਲੈ, ਮਿੰਟੋ ਮਿੰਟੀ ਭਾਂਡੇ ਮਾਂਜ ਕੇ ਨਾ, ਹਜੇ ਕੱਪੜਿਆਂ ਦਾ ਢੇਰ ਲੱਗਿਆ ਪਿਆ, ਨਾਲੇ ਉਹ ਧੋਣੇ ਹੈਗੇ। ਇੱਥੇ ਹੀ ਨਾ ਹੱਥ ਜੇ ਮਾਰੀ ਜਾ, ਨਹੀਂ ਤਾਂ ਫਿਰ ਤੈਨੂੰ ਪਤਾ ਹੀ ਆ।
ਮੰਮੀ, ਮੈਂ ਭਾਂਡੇ ਧੋ ਲਏ, ਤੁਸੀਂ ਕੱਪੜੇ ਉਹ ਕਰ ਦਿਓ, ਫਿਰ ਛੇਤੀ ਕੰਮ ਹੋ ਜਾਣਗੇ।
ਕਿਉਂ ਤੇਰਾ ਮੂੰਹ ਦੇਖਣਾ ਹੈ, ਜਦੋਂ ਮੈਂ ਹੀ ਕੱਪੜੇ ਧੋਣੇ ਹੈਗੇ? ਮੇਰੀ ਗੱਲ ਸੁਣ ਲੈ, ਜ਼ਬਾਨ ਲੜਾਉਣ ਦੀ ਲੋੜ ਨਹੀਂ, ਚੁੱਪ ਕਰਕੇ ਨਾ ਬਹਿ ਜਾ, ਭਾਂਡੇ ਮਾਂਜ ਲੈ 5 ਮਿੰਟਾਂ 'ਚ। ਮਸ਼ੀਨ ਲਵੇ ਹੋਣੀ ਚਾਹੀਦੀ ਹੈ ਕੱਪੜੇ। ਨਾ ਹੀ ਮੇਰੀ ਸੁਣ ਗੱਲ, ਕੱਪੜੇ ਠੀਕ ਹੈ ਸਾਰੇ ਮਸ਼ੀਨ 'ਚ ਨਾ ਪਾਈ, ਜਿਹੜੇ ਚਿੱਟੇ ਕੱਪੜੇ, ਮੁੰਡੇ ਦੀ ਯੂਨੀਫਾਰਮ, ਉਹ ਹੱਥਾਂ ਨਾਲ ਧੋ ਦੀ।
ਠੀਕ ਹੈ ਮੰਮੀ। ਦੇਖ ਲੈ, ਹਲੇ ਇੱਕ ਕੰਮ ਹੋਇਆ ਨਹੀਂ, ਨਵੇਂ ਤੋਂ ਨਵੇਂ ਕੰਮ ਦੱਸਦੀ ਰਹਿੰਦੀ ਆ। ਹਾਏ ਹਾਏ, ਕੀ ਕਰ ਸਕਦੇ ਆ, ਚੱਲ ਕੰਮ ਕਰ ਲੈ।
ਮੇਰੀ ਗੱਲ ਸੁਣ ਪੁੱਤ, ਤੂੰ ਨਾ ਉਹ ਡੈਣ ਜੀ ਤੋਂ ਪਾਸੇ ਹੀ ਰਿਹਾ ਕਰ, ਐਵੇਂ ਤੇਰੇ ਮਾਰਦੀ ਹੈਗੀ।
ਮੈਂ ਮਾਰਦੀ ਰਹਿੰਦੀ ਆ ਸਾਰਾ ਦਿਨ।
ਕਿੰਨੀ ਗਰਮੀ ਆ।
ਮੈਂ ਤਾਂ ਹੀ ਕਹਿਨੀ ਆ। ਮੇਰੀ ਗੱਲ ਸੁਣ, ਨਾਲੇ ਡੈਡੀ ਹੁੰਦੇ ਨਾ ਲੜਿਆ ਕਰ ਇਹਦੇ ਨਾਲ, ਚੰਗਾ? ਨਹੀਂ ਤੂੰ ਮਗਰੋਂ ਲਿਆ ਕਰ ਬਦਲੀ, ਦੋ ਮਾਰਿਆ ਕਰ ਗਿੱਚੀ 'ਚ। ਉਦੋਂ ਬਾਅਦ ਮੈਂ ਜਾਣਾ, ਮੇਰਾ ਕੰਮ ਜਾਣੇ। ਤੇ ਮੈਨੂੰ ਐਂ ਦੱਸ, ਮੇਰੇ ਸੋਹਣੇ ਪੁੱਤ ਦੇ ਰੁਮਾਲ ਫਿਰ ਫੁੱਲ ਵਾਲੀ ਬੰਨਦਾ?
ਚੱਲ। ਕੱਪੜੇ ਤਾਂ ਧੋਤੇ ਗਏ, ਬਸ ਵੀਰੇ ਦੇ ਕੱਪੜੇ ਰਹਿ ਗਏ ਸੀ, ਉਹ ਧੋ ਕੇ ਪਾ।
ਤੇ ਕੀ ਖਾਏਂਗਾ ਫਿਰ, ਤੈਨੂੰ ਕੀ ਬਣਾ ਕੇ ਦਵਾਂ?
ਮੈਨੂੰ ਤਾਂ ਕੁਛ ਨਹੀਂ ਖਾਣਾ।
ਮੈਗੀ ਬਣਾ ਦਾਨੀ ਆ ਮੇਰੇ ਪੁੱਤ ਨੂੰ।
ਨਾ, ਬਸ ਰਹਿਣ ਦੋ।
ਹੋਰ ਕੀ ਖਾਊਗਾ ਮੇਰਾ?
ਮੰਮੀ, ਮੈਂ ਨਾ ਕੱਪੜੇ ਤਾਂ ਵੀਰੇ ਦੇ ਧੋਤੇ, ਗਰਮੀ ਬਾਹਲੀ ਹੋਈ ਪਈ ਸੀ, ਮੈਨੂੰ ਵੀ ਨਵਾ ਦੋ ਹੁਣ।
ਕਿਉਂ ਬਈ, ਨਹਾ ਕੇ ਕੀ ਕਰਨਾ ਤੂੰ ਮੈਨੂੰ ਐਂ ਦੱਸੀ?
ਮੈਂ ਕਿਹਾ ਦੋ ਘੜੀਆਂ ਪੈ ਜੂੰਗੀ, ਬਾਹਲਾ ਕੰਮ ਕਰਕੇ ਥੱਕ ਗਈ, ਗਰਮੀ ਵੀ ਬਾਹਲੀ ਹੋਈ ਪਈ ਹੈਗੀ।
ਅੱਛਾ, ਕਿਹੜੇ ਪਹਾੜੋਂ ਪੱਥਰ ਲਿਆਈ ਐ, ਦੱਸੀ ਤਾਂ ਮੈਨੂੰ। ਤੈਨੂੰ ਮੁੰਡੇ ਦਾ ਸਰੀਕਾ ਹੋ ਗਿਆ ਤੇ ਤੂੰ ਇਹਦੀ ਰੀਸ ਕਰੇਂਗੀ?
ਫਿਰ ਮੰਮੀ, ਮੈਨੂੰ ਆਏਂ ਸੀ ਵੀ ਇਹ ਵੀ ਨਹਾ ਲਿਆ, ਮੈਂ ਵੀ ਨਹਾ ਕੇ ਪੈ ਜੂੰਗੀ, ਅਸੀਂ ਦੋਨੇ ਪੈ ਜਾਂਗੇ ਆਰਾਮ ਨਾਲ, ਹਵਾ ਵਧੀਆ ਚੱਲਦੀ ਹੈ, ਇੱਥੇ ਹੀ ਪੈ ਜਾਂਗੇ।
ਅੱਛਾ, ਹੁਣ ਤੂੰ ਮੁੰਡੇ ਦੇ ਨਾਲ ਪਵੇਂਗੀ ਹੈਂ? ਤੇਰੀ ਮੂੰਹ ਬਾਹਲਾ ਸੋਹਣਾ, ਮੇਰੀ ਸੁਣ ਲੈ ਗੱਲ, ਮੇਰੇ ਜਵਾਕ ਦੀ ਸਾਰਾ ਦਿਨ ਨਾ ਤੂੰ ਉਹ ਕਰਿਆ ਕਰ।
ਮੰਮੀ, ਫਿਰ ਕੀ ਹੁੰਦਾ, ਤੁਸੀਂ ਮੈਨੂੰ ਨਵਾ ਦਿੰਦੇ, ਮੈਂ ਸਾਰਾ ਕੰਮ ਵੀ ਤਾਂ ਕਰੀ ਹੋਈ ਜਾਂਦੀ ਹਾਂ ਸਵੇਰ ਦੇ, ਜਿਹੜੇ ਤੁਸੀਂ ਕਹੇ ਸੀ ਮੈਂ ਸਾਰੇ ਕਰ ਤਾਂ ਦਿੱਤੇ।
ਭਾਈ ਉਹ ਤਾਂ ਕਰਨੀ ਹੀ ਨੇ, ਹੋਰ ਤੇਰੀ ਮਰੀ ਹੋਈ ਮਾਂ ਕਰਕੇ ਜਾਊਗੀ? ਨਾਲੇ ਮੇਰੀ ਗੱਲ ਸੁਣ, ਨਹਾਉਣ ਨੂੰ ਸਰਫ ਸੋਡਾ ਹੀ ਆ ਜਾਂਦਾਗਾ, ਉਹ ਤੇ ਵੀ ਪੈਸੇ ਲੱਗਦੇ ਹੈਗੇ। ਸਾਰਾ ਦਿਨ ਨਹਾ ਲਾ, ਕੱਪੜੇ ਬਦਲ ਲਾ, ਫਲਾਨਾ ਕਰ ਲਾ, ਤਾਂ ਐ ਕਰਦੀ ਹੈਗੀ ਜਿਵੇਂ ਸ਼ਾਹੂਕਾਰ ਦੀ ਧੀ ਹੁੰਨੀ ਹੈਗੀ। ਤੇਰਾ ਰੋਟੀ ਪਾਣੀ ਦਾ ਖਰਚਾ ਚੱਕੀ ਜਾਂਦੇ ਆ ਨਾ, ਉਹੀ ਬਹੁਤ ਹੈਗਾ। ਲੈ ਮੇਰਾ ਸੋਹਣਾ ਪੁੱਤ, ਜਾ ਤੂੰ ਖੇਡ ਲੈ ਪੁੱਤ, ਮੈਂ ਕਰਦੀ ਆ ਇਹਦੇ ਨਾਲ ਤਾਂ ਹਿਸਾਬ ਕਿਤਾਬ। ਨਾ ਮੇਰੀ ਗੱਲ ਸੁਣਨੀ, ਤੈਨੂੰ ਮੁੰਡੇ ਦਾ ਕੀ ਸਰੀਕਾ ਹੈ?
ਮੰਮੀ, ਮੈਨੂੰ ਤਾਂ ਕੋਈ ਸਰੀਕਾ ਨਹੀਂ ਹੈਗਾ, ਮੈਂ ਤਾਂ ਉਹਨਾਂ ਦੇ ਭਾਈਆਂ ਵਾਂਗੂ ਹੀ ਰੱਖਦੀ ਆਂਗੀ।
ਜੇ ਭਾਈਆਂ ਵਾਂਗੂ ਰੱਖੇ ਨਾ ਤਾਂ ਉਹਨੂੰ ਮਾਰੇ ਨਾ। ਗੱਲ ਗੱਲ ਤੇ ਤਾਂ ਤੂੰ ਉਹਦੇ ਤੇ ਹੱਥ ਚੱਕਦੀ ਹੈਗੀ, ਤੇ ਆਹ ਹੁਣ ਉਹਨੂੰ ਨਵਾ ਕੇ ਦਿੱਤਾ, ਤੇਰੇ ਨਾ ਚਲੂਣੇ ਪੈ ਗਏ। ਕੀ ਗੱਲ ਭਾਈ?
ਮੈਂ ਕੋਈ ਉਹ ਨਹੀਂ ਹੋਇਆ, ਮੈਂ ਤਾਂ ਉਹਨੂੰ ਵੈਸੇ ਹੀ ਕਹਿੰਦੀ ਸੀ ਵੀ ਤੁਸੀਂ ਉਹਨੂੰ ਨਵਾਤਾ, ਫਿਰ ਮੈਨੂੰ ਵੀ ਨਵਾ ਲਓ।
ਸਰਫ 100 ਰੁਪਏ ਕਿਲੋ ਹੋਈ ਪਈ ਐ, ਆਹ ਸਾਬਣ 30 ਰੁਪਇਆਂ ਤੋਂ ਘੱਟ ਇਹ ਨਹੀਂ ਆਉਂਦੀ। ਆਥਣੇ ਸੌਣ ਵੇਲੇ ਫੇਰ ਨਹਾਉਣ ਨੂੰ ਭਾਲੇਂਗੀ ਨਾ, ਬਿੰਦੇ ਬਿੰਦੇ ਟੋਬੇ ਦੀ ਗਾਰਾ ਵੀ ਕੱਢ ਕੱਢ ਲਿਆਈ ਜਾਵਾਂ।
ਨਹੀਂ, ਕਿਹੜਾ ਸਾਰੀ ਕਿਹੜਾ ਮੇਰੇ ਤੇ ਘਸ ਜੂਗੀ, ਤੁਸੀਂ ਮੈਨੂੰ ਫੋਕਾ ਨਮਾ ਦਿਓ।
ਫੋਕਾ ਪਾਣੀ ਕਿਹੜਾ ਹੀ ਆ ਜਾਂਦਾਗਾ? 600 ਯੂਨਿਟ ਹੀ ਮਾਫ ਹੈਗੀ, ਕਿਹੜਾ ਉਹ ਹੈਗਾ ਮੁੜ ਕੇ ਬਿੱਲ ਆ ਜਾਂਦਾ ਹੈਗਾ। ਰਾਤ ਨੂੰ ਸਾਰੀ ਰਾਤ ਏਸੀ ਚੱਲਦਾ, ਉਹ ਤਾਂ ਏਸੀ 'ਚ ਐ ਪੈ ਜਾਨੀ ਹੈ ਪਿਓ ਦੇ ਮੂਹਰੇ ਹੋ ਕੇ। ਗੱਲ ਸੁਣ, ਮੈਂ ਤੈਨੂੰ ਕੇਰਾਂ ਕਹਤਾ, ਮੇਰੇ ਨਾਲ ਬਾਹਲੀ ਜ਼ਬਾਨ ਜੀ ਨਾ ਲੜਾਇਆ ਕਰ।
ਮੇਰੀ ਪਹਿਲਾਂ ਵਾਲੀ ਮੰਮੀ ਸੀ ਜਿਹੜਾ ਮੇਰੇ ਇੰਨਾ ਖਿਆਲ ਰੱਖਦੀ ਸੀ, ਕੋਈ ਕੰਮ ਨਹੀਂ ਕਰਾਉਂਦੀ ਸੀ। ਇਹ ਤਾਂ ਸਾਰਾ ਦਿਨ ਕੰਮ ਕਰਾਉਂਦੀ ਰਹਿੰਦੀ ਹੈਗੀ।
ਨਾ ਮੇਰੀ ਗੱਲ ਸੁਣਨੀ, ਪਹਿਲਾਂ ਵਾਲੀ ਮੰਮੀ ਸੀ ਤੇਰੀ, ਫਿਰ ਮੰਮੀ ਦੇ ਕੋਲ ਹੀ ਵਗ ਜਾ ਨਾ, ਮੈਂ ਤੈਨੂੰ ਰੋਕਿਆ ਹੈਗਾ ਨਾ, ਤੁਰ ਜਾ ਤੈਨੂੰ ਤੇਰੀ ਮੰਮੀ ਦੇ ਕੋਲ।
ਮੰਮੀ, ਮੰਮੀ ਨਾ ਮਾਰੋ।
ਤੂੰ ਗੱਲ ਗੱਲ ਤੇ ਮੇਰੀ ਪਹਿਲਾਂ ਵਾਲੀ ਮੰਮੀ, ਮੇਰੀ ਪਹਿਲਾਂ ਵਾਲੀ ਮੰਮੀ, ਤੇਰੀ ਪਹਿਲਾਂ ਵਾਲੀ ਮੰਮੀ ਦੇ ਸਿਆਪੇ ਕੀਤੇ ਹੋਏ ਆ।
ਮੰਮੀ,
ਜਦੋਂ ਆਪ ਮਰੀ ਸੀ ਨਾਲ ਹੀ ਤੈਨੂੰ ਲੈ ਜਾਂਦੀ, ਮੈਨੂੰ ਰੋਡਾ ਲੱਗ ਗਈ ਡੈਣ ਕਿਸੇ ਥਾਂ ਦੀ। ਨਾ ਮੇਰੀ ਗੱਲ ਸੁਣ ਲੈ, ਜਦੋਂ ਤੇਰਾ ਪਿਓ ਆ ਜਾਂਦਾ ਨਾ, ਤੂੰ ਜਿਹੜੇ ਲੱਛਣ ਜੇ ਕਰਦੀ ਹੁੰਨੀ ਹੈਗੀ ਤੇ ਹੁਣ ਤੂੰ ਕਰੀ, ਜੇ ਤੈਨੂੰ ਤੇਰੀ ਪਹਿਲਾਂ ਵਾਲੀ ਮੰਮੀ ਕੋਲੇ ਨਾ ਪਿਆ ਤੂੰ ਵੀ ਮੈਨੂੰ ਯਾਦ ਕਰੇਂਗੀ, ਮਾਰ ਦੂੰਗੀ। ਡੈਣ ਨਾ ਹੋਵੇ ਕਿਸੇ ਥਾਂ ਦੀ। ਨਾਲੇ ਚੁੱਪ ਕਰਕੇ ਨਾ ਜਿਹੜਾ ਕੰਮ ਰਹਿੰਦਾ ਉਹ ਕਰ ਲੈ, ਕਿਧਰੇ ਨੀ ਨਹਾਉਣ ਨੂੰ ਤੂੰ ਦਫ਼ਤਰ 'ਚ ਜਾਣਾ।
ਮੰਮੀ, ਸਾਰੇ ਕੰਮ ਤਾਂ ਕਰਤੇ ਮੈਂ।
ਸਾਰੇ ਕੰਮ ਕਰ। ਆ ਬੱਕਰੀਆਂ ਦੇਖ ਲੈ ਖੜੀਆਂ ਨੇ, ਇਹਨਾਂ ਨੂੰ ਪਾਣੀ ਤਾਂ ਨਹੀਂ ਧਰਤਾ? ਕੀ ਕਰਤਾ ਤੂੰ? ਇੱਕ ਭਾਂਡੇ ਮਾਂਜ ਤੇ ਦੋ ਤੇ ਕੱਪੜੇ ਧੋਤੇ, ਹੋਰ ਤੂੰ ਕੀ ਕਰਤਾ ਮੈਨੂੰ ਦੱਸੀ? ਕਿਹੜੇ ਲੱਲਰ ਲਾਏ ਨੇ? ਮੇਰੀ ਸੁਣ ਲੈ ਗੱਲ ਕੁੜੀਏ, ਜੇ ਤੂੰ ਜਿਉਣਾ ਚਾਹੁੰਦੀ ਹੈ, ਠੀਕ ਹੈ, ਤਾਂ ਜ਼ਬਾਨ ਨਾ ਲੜਾਇਆ ਕਰ, ਨਹੀਂ ਤਾਂ ਜਿਹੜੀ ਤੇਰੀ ਮਰੀ ਮਾਂ ਤੇਰੇ ਬਾਹਲੀ ਜ਼ਿਆਦਾ ਯਾਦ ਆਉਂਦੀ ਹੈ ਨਾ, ਗੱਲ ਗੱਲ ਤੇ ਮੇਰੀ ਮਾਂ ਮੇਰੀ ਮਾਂ, ਉਸੇ ਕੋਲੇ ਭੇਜ ਦੂੰਗੀ, ਫੇਰ ਨਾ ਮੈਨੂੰ ਕਹੀਂ ਤੇਰਾ ਪਿਓ।
ਮੰਮੀ ਨਾ, ਮੰਮੀ ਛੱਡ ਦੋ।
ਤੈਨੂੰ ਕੀ ਲੱਗਦਾ ਤੂੰ ਪਿਓ ਕੋਲੇ ਕੀ ਲੂਤੀਆਂ ਜੀਆਂ ਲਾਉਂਦੀ ਹੁੰਨੀ ਹੈਗੀ?
ਮੰਮੀ, ਮੈਂ ਕੁਛ ਨਹੀਂ ਕਹਿੰਦੀ ਹੁੰਦੀ ਇਹਨਾਂ ਨੂੰ।
ਕਹਿੰਦੀ ਕਿਉਂ ਨਹੀਂ? ਤੇ ਕੱਲ ਤੂੰ ਕੀ ਕਹੀ ਜਾਂਦੀ ਸੀਗੀ? ਡੈਡੀ ਮੈਂ ਹੁਣੀ। ਏਦੂ ਬਾਅਦ ਜੇ ਤੇਰੇ ਪਿਓ ਕੋਲੇ ਤੂੰ ਇਹ ਗੱਲ ਕਹਿਤੀ ਵੀ ਡੈਡੀ ਮੈਂ ਕੱਪੜੇ ਧੋਤੇ ਆ ਜਾਂ ਮੈਂ ਕੋਈ ਕੰਮ ਕੀਤਾ, ਆਪਦਾ ਹਿਸਾਬ ਕਿਤਾਬ ਆਪ ਲਾ ਲਈ।
ਮੰਮੀ ਛੱਡ ਦੋ। ਮੰਮੀ, ਡੈਡੀ ਨੂੰ ਨਹੀਂ ਦੱਸਦੇ, ਛੱਡ ਦੋ ਤੁਸੀਂ।
ਨਾਲੇ ਉਹਦੇ ਆਉਂਦੇ ਨੂੰ ਨਹਾ ਧੋ ਕੇ ਬਹਿ ਜਾਇਆ ਕਰ। ਡੈਣ ਕਿਸੇ ਥਾਂ ਦੀ, ਕਿੱਥੇ ਰੋਡੀ ਲੱਗੀ ਹੈਗੀ। ਜਾਂ ਤੁਰ ਜਾ, ਬੱਕਰੀਆਂ ਨੂੰ ਉਹ ਕਰਦੇ, ਪਾਣੀ ਧਾਣੀ ਧਰ ਦੇ। ਜੇ ਏਦੂ ਬਾਅਦ ਨਹਾਉਣ ਦੀ ਗੱਲ ਕੀਤੀ ਹੈ ਨਾ, ਆਪਦਾ ਹਿਸਾਬ ਲਾ ਲਈ, 5 ਵਜੇ ਤੋਂ ਪਹਿਲਾਂ ਨਹਾਉਣ ਦਾ ਨਾਂ ਨਾ ਲੈ ਲਈ। ਨਾ ਹੁਣ ਇੱਥੇ ਖੜੀ ਕੀ ਬਕਸਾਉਣ, ਮਰ ਜਾ ਵਗ ਜਾ।
ਮੰਮੀ, ਕਰਦਾ ਨਹੀਂ ਆ ਕੰਮ।
ਮੰਮੀ, ਤੂੰ ਭੈਣ ਨੂੰ ਇੰਨਾ ਕਾਹਤੋਂ ਕੁੱਟਦੀ ਆ?
ਓ ਮੇਰਾ ਸੋਹਣਾ ਪੁੱਤ, ਪੁੱਤ ਮੈਂ ਉਹਨੂੰ ਕੁੱਟਦੀ ਨੀ, ਉਹਦੇ ਲੱਛਣ ਹੀ ਕੁੱਟ ਖਾਣ ਵਾਲੇ ਹੈਗੇ। ਦੇਖ ਤੈਨੂੰ ਸਾਰਾ ਦਿਨ ਤੰਗ ਕਰਦੀ ਐ, ਤੇਰਾ ਸਰੀਕਾ ਕਰਦੀ ਐ ਪੁੱਤ। ਡੈਡੀ ਕੋਲੇ ਨਾ ਦੱਸਦੀ ਵੀ ਮੰਮੀ ਭੈਣ ਨੂੰ ਕੁੱਟਦੀ ਹੁੰਦੀ ਐ, ਤੇਰਾ ਡੈਡੀ ਆਪਾਂ ਨੂੰ ਘਰੋਂ ਕੱਢ ਦੂਗਾ। ਨਾਲੇ ਜੇ ਪੁੱਤ ਮੈਂ ਇਹਨੂੰ ਨਾ ਕੁੱਟਾਂ, ਇਹ ਮੇਰੇ ਸੋਹਣੇ ਜਿਹੇ ਪੁੱਤ ਨੂੰ ਕੁੱਟ-ਕੁੱਟ ਕੇ ਮਾਰ ਦੂਗੀ। ਇਹ ਤਾਂ ਏਸੇ ਲਾਇਕ ਹੀ ਐ। ਨਾਲੇ ਤੇਰੀ ਭੈਣ ਭੂਣ ਕੋਈ ਨੀ ਪੁੱਤ, ਮੇਰਾ ਤਾਂ ਤੂੰ ਕੱਲਾ ਕੱਲਾ ਹੀ ਪੁੱਤ ਹੈਗਾ। ਹੈ ਮੇਰਾ ਸੋਹਣਾ ਪੁੱਤ, ਆਪਦੇ ਪਿਓ ਕੋਲੇ ਨਾ ਇਹ ਗੱਲ ਕਰਦੀ, ਚੰਗਾ? ਜੇ ਡੈਡੀ ਪੁੱਛੇ ਵੀ ਐ ਕਹੀਂ ਵੀ ਮੰਮੀ ਤਾਂ ਭੈਣ ਨੂੰ ਪਹਿਲਾਂ ਨਵਾ ਕੇ ਫਿਰ ਡੈਡੀ ਮੈਨੂੰ ਨਵਾਉਂਦੀ ਹੁੰਦੀ ਆ, ਅਸੀਂ ਦੋਨੇ ਭੈਣ ਭਰਾ ਪਰੌਂਠਾ ਖਾਂਦੇ ਹੁੰਨੇ ਆ ਬਹਿ ਕੇ, ਚੰਗਾ?
ਕਹੀਂ ਨਾ ਡੈਡੀ ਕੋਲੇ। ਮੇਰਾ ਸੋਹਣਾ ਪੁੱਤ, ਚੱਲ ਚੰਗਾ, ਮੈਂ ਤੈਨੂੰ ਖੰਡ ਵਾਲਾ ਪਰੌਂਠਾ ਬਣਾ ਕੇ ਦਊਂਗੀ, ਉਹ ਖਾਏਂਗਾ?
ਖਾ ਲੂੰਗਾ।
ਚੱਲ ਠੀਕ ਹੈ, ਹੈ ਮੇਰਾ ਸੋਹਣਾ ਪੁੱਤ, ਚੱਲ।
ਪਹਿਲਾਂ ਵਾਲੀ ਮੰਮੀ ਠੀਕ ਸੀ ਮੇਰੀ ਤਾਂ।
ਆ ਜਾ।
ਹੁਣ ਤਾਂ ਜੇ ਡੈਡੀ ਨੂੰ ਦੱਸੂੰਗੀ, ਡੈਡੀ ਨੂੰ ਨਹੀਂ ਦੱਸਣ ਦਿੰਦੀ ਗੀ। ਜੇ ਦੱਸਤਾ ਇੱਕ ਵਾਰ, ਡੈਡੀ ਨੇ ਕਿਹੜਾ ਕੁਛ ਕਰਨਾ, ਇੱਕ ਵਾਰ ਕਹਿ ਦੇਣਾ ਗਾ, ਫੇਰ ਬਸ ਜਦੋਂ ਡੈਡੀ ਤਾਂ ਵਗ ਜਾਂਦਾ ਕੰਮ ਤੇ, ਫੇਰ ਤਾਂ ਮੰਮੀ ਤੋਂ ਗਾਲਾਂ ਮੇਰੀ ਪੈਂਦੀਆਂ ਨੇਗੀਆਂ। ਨਾ ਮੈਂ ਡੈਡੀ ਨੂੰ ਦੱਸਣ ਜੋਗਰੀ, ਕਰਾਂ ਤਾਂ ਦੱਸ ਕਰਾਂ ਕੀ ਮੈਂ। ਚੱਲ ਹਾਏ ਹਾਏ, ਮੰਮੀ ਤਾਂ ਪੜ੍ਹਾਈ ਵੀ ਨਹੀਂ ਕਰਦੀ ਰਹਿੰਦੀ। ਮੈਨੂੰ ਤਾਂ ਐਂ ਸੀ ਮੈਂ ਪੜ੍ਹ ਲਿਖ ਕੇ ਵਧੀਆ ਅਫਸਰ ਲੱਗੂੰਗੀ, ਕੰਮ ਹੀ ਕੰਮ ਕਰਾਉਂਦੀ ਰਹਿੰਦੀ ਹੈਗੀ। ਪੜ੍ਹਾਈ ਕਰਨੀ ਆ ਮੈਂ ਤਾਂ, ਸਕੂਲ ਨਹੀਂ ਜਾਣ ਦਿੰਦੀ ਮੈਨੂੰ। ਹਾਏ, ਡੈਡੀ ਆ ਗਿਆ।
ਤੂੰ ਕਾਹਤੋਂ ਪਾਣੀ ਪਿਆਈ ਜਾਂਦੀ ਆ ਕੁੜੀਏ?
ਉਹ ਡੈਡੀ, ਮੈਂ ਤਾਂ ਨਾ ਬਸ ਉਹ ਮੰਮੀ ਥੱਕ ਗਈ ਸੀ, ਮੈਂ ਕਿਹਾ ਚੱਲ ਮੈਂ ਮੰਮੀ ਦੀ ਹੈਲਪ ਕਰਾ ਦਾਂ ਮਾੜਾ ਜਿਹਾ ਕੰਮ 'ਚ।
ਉਰਾਂ। ਕੀ ਕਹਿਨੀ ਐ?
ਮੈਂ ਤਾਂ ਹਨਾ ਮੰਮੀ ਦੀ ਮਾੜੀ ਜਿਹੀ ਹੈਲਪ ਕਰਾਉਂਦੀ ਸੀ ਕੰਮ 'ਚ, ਥੱਕ ਗਈ ਸੀ।
ਤੁਸੀਂ ਕਿੱਧਰੋਂ ਆ ਗਏ ਸੀ ਜੀ? ਮੋਟਰਸਾਈਕਲ ਤਾਂ ਘਰੇ ਹੀ ਖੜਾ ਹੈ।
ਮੈਂ ਤਾਂ ਪਿੰਡ 'ਚ ਹੀ ਗਿਆ ਸੀ। ਆ ਜਵਾਕੜੀ ਦਾ ਕੀ ਹਾਲ ਆ ਸਿਖਰ ਦੁਪਹਿਰੇ?
ਜੀ ਮੈਂ ਕੀ ਕਰਾਂ, ਪਹਿਲਾਂ ਤਾਂ ਤੁਸੀਂ ਸ਼ਾਮੇ ਆ ਜਾਓ, ਕੋਈ ਨਾ ਦੱਸਦੀ ਆ। ਆ ਜਾ ਪੁੱਤ, ਆ ਜਾ।
ਸ਼ਾਮੇ ਤਾਂ ਆ ਜਾਂਦੇ ਆ, ਤੂੰ ਐਂ ਤਾਂ ਦੇਖ ਲੈ ਵੀ ਆਪ ਬਾਲਟੀ ਚੱਕੀ ਫਿਰਦੀ ਆ ਉਹ।
ਜੀ ਮੈਂ ਸਾਰਾ ਕੰਮ ਇਹਨੂੰ ਪੁੱਛ ਲੈ, ਹੁਣ ਕਰਕੇ ਹਟੀ ਸੀ। ਇਹਨੂੰ ਆਖਿਆ ਤਾਂ ਸੀ ਵੀ ਨਹਾ ਲੈ, ਚੱਲ ਮੈਂ ਮੁੰਡੇ ਨੂੰ ਨਵਾ ਕੇ ਹਟੀ ਸੀ, ਬਹਿ ਜਾਓ। ਪਰ ਇਹ ਕਿਹੜਾ ਮੇਰੀ ਸੁਣਦੀ ਹੈਗੀ, ਚੱਕ ਕੇ ਬਾਲਟੀ ਉਹਨਾਂ ਨਾਲ ਪੰਗੇ ਲੈਣ ਲੱਗ ਗਈ। ਹੁਣ ਮੇਰਾ ਦੱਸੋ ਕੀ ਕਸੂਰ ਹੈਗਾ ਵੀ ਜਵਾਕ ਨਹਾ ਲੈ ਧੋ ਲੈ, ਸ਼ਕਲ ਦੇਖ ਲਓ ਕਿਵੇਂ ਦੀ ਬਣਾਈ ਹੈਗੀ।
ਤੂੰ ਕਾਹਤੋਂ ਪਾਣੀ ਪਿਆਉਂਦਾ ਸੀ ਪੁੱਤ? ਤੇਰੀ ਐਡੀ ਉਮਰ ਹੈ ਨਹੀਂ ਅਜੇ।
ਉਹ ਮੈਨੂੰ ਆਏਂ ਸੀ ਹਨਾ ਵੀ ਮੰਮੀ ਥੱਕ ਗਈ ਹੋਣੀ, ਸਾਰਾ ਕੰਮ ਕਰਦੇ ਨੇ, ਫਿਰ ਮੈਂ ਮੇਰੀ ਹੈਲਪ ਕਰਦਾ ਸੀ ਕੰਮ 'ਚ।
ਕੋਈ ਨਹੀਂ ਹੈਲਪ, ਥੱਕਦੀ ਨਹੀਂ ਮੰਮੀ, ਤੂੰ ਆਪ ਹੀ ਪਿਆ ਦਿਆ ਕਰੂਗੀ ਪਾਣੀ, ਤੂੰ ਨਾ ਪਿਆਇਆ ਕਰ। ਜੇ ਤੈਨੂੰ ਬੱਕਰੀਆਂ ਦਾ ਸ਼ੌਂਕ ਆ, ਤੈਨੂੰ ਲਿਆਤੀਆਂ, ਇਹ ਥੋੜਾ ਮਤਲਬ ਆ ਵੀ ਤੂੰ ਹੁਣ ਉਹਨਾਂ ਨੂੰ ਪਾਣੀ ਵੀ ਤੂੰ ਪਿਆਇਆ ਕਰੇਂਗੀ। ਜਾਂ ਨਹਾ ਨੂਹ ਲੈ, ਐਂ ਕਿਵੇਂ ਉਗਲੀ ਫਿਰਦੀ ਆ ਜਮਾਂ। ਮਾੜਾ ਮੋਟਾ ਦੇ ਲਿਆ ਕਰ ਧਿਆਨ ਇਹਦੇ ਕੰਨੀ ਵੀ।
ਜੀ ਧਿਆਨ ਦਿੰਨੀ ਆ, ਹੁਣ ਇਹਨੂੰ ਆਖਿਆ ਸੀ ਵੀ ਚੱਲ ਤੂੰ ਨਹਾ ਲੈ, ਮੈਨੂੰ ਤਾਂ ਇਹ ਆਪਦੀ ਮਾਂ ਹੀ ਨਹੀਂ ਸਮਝਦੀ ਗੀ। ਮੁੰਡਾ ਹੈ, ਇੱਕ ਆਵਾਜ਼ ਮਾਰਦਾ ਉਹਦੀ ਆ ਜਾਂਦਾ। ਇਹ ਪਹਿਲਾਂ ਆਖਿਆ ਜੇ ਤੈਨੂੰ ਨਵਾ ਦਾਂ, ਉੱਥੇ ਬੋਲ ਮਾਰ ਮਾਰ ਕੇ ਹੰਭ ਗਈ, ਹਰ ਕੇ ਇਹਨੂੰ ਨਵਾ ਕੇ ਆ ਗਈ। ਹੁਣ ਇਹ ਕਹਿੰਦਾ ਮੈਂ ਰੋਟੀ ਖਾਣੀ ਐ, ਇਹਨੂੰ ਮੈਂ ਹੁਣ ਪਹਿਲਾਂ ਪਰੌਂਠਾ ਬਣਾ ਕੇ ਦੇਤਾ ਸੀਗਾ। ਤੇ ਹੁਣ ਮੈਂ ਤਾਂ ਆਖਿਆ ਸੀ ਵੀ ਚੱਲ ਤੂੰ ਉੱਥੇ ਚੱਲ, ਮੈਂ ਆਉਣੀ ਆ, ਚੱਕ ਕੇ ਬਾਲਟੀ ਉੱਥੇ ਜਾ ਵੜੀ। ਜਮਾਂ ਨਹੀਂ ਸੁਣਦੀ, ਮੈਨੂੰ ਤਾਂ ਨਾ ਇਹਨੇ ਕਮਲ ਪਾਇਆ ਪਿਆ।
ਇਹ ਤਾਂ ਹੋ ਹੀ ਨਹੀਂ ਸਕਦਾ ਵੀ ਸੁਣਦੀ ਨਹੀਂ, ਇਹ ਤਾਂ ਪਹਿਲੇ ਬੋਲ ਤੇ ਭੱਜੀ ਆਉਂਦੀ ਆ। ਇਹ ਤਾਂ ਤੂੰ ਗੱਲ ਨਾ ਕਹਿ, ਤੂੰ ਐਂ ਕਹਿ ਵੀ ਮੈਂ ਆਪਦੇ ਮੁੰਡੇ ਨੂੰ ਨਵਾਉਣ ਲੱਗ ਗਈ ਸੀ, ਇਹਦੇ ਕੰਨੀ ਧਿਆਨ ਹੀ ਨਹੀਂ ਦਿੱਤਾ।
ਜੀ ਤੁਸੀਂ ਕਹੀ ਜੀਆਂ ਗੱਲਾਂ ਕਰਦੇ ਹੋਗੇ, ਮੈਨੂੰ ਇਹ ਕੋਈ ਬਗਾਨੀ ਹੈਗੀ? ਇਹੀ ਨਹੀਂ ਮੈਨੂੰ ਆਪਦੀ ਮਾਂ ਸਮਝਦੀ, ਸੋਡੇ ਹੁੰਦੀ ਭੱਜ ਭੱਜ ਆਉਂਦੀ ਆ। ਨਹੀਂ ਮਗਰੋਂ ਮੈਨੂੰ ਪਤਾ ਹੈ, ਜਿਵੇਂ ਮੈਂ ਇਹਦੇ ਨਾਲ ਕੱਟਦੀ ਆ, ਕਾਮਲੀ ਕੀਤਾ ਪਿਆ ਇਹਨੇ ਮੈਨੂੰ।
ਬਸ ਬਸ, ਰਹਿਣ ਦੇ, 8-10 ਸਾਲਾਂ ਦੀ ਹੋਣ ਵਾਲੀ ਐ, ਅੱਜ ਤੱਕ ਮੈਂ ਤਾਂ ਸੁਣਿਆ ਨਹੀਂ ਵੀ ਕਮਲੀ ਕਰੀ ਐ ਇਹਨੇ। ਇਹ ਤਾਂ ਐਡੀ ਸਿਆਣੀ ਆ, ਤੂੰ ਗੱਲ ਛੱਡ ਦੇ।
ਮੇਰੀ ਗੱਲ ਸੁਣ ਪੁੱਤ, ਮੈਂ ਤਾਂ ਇੱਥੋਂ ਕਦੇ ਕੋਈ ਕੰਮ ਕਰਾਇਆ ਹੈਗਾ?
ਨਹੀਂ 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 ਡੈਡੀ, ਕਰਾਇਆ ਨਹੀਂ ਮੈਂ ਤਾਂ ਬਸ ਕਹਿੰਦੇ ਸੀ ਵੀ ਆਇਆ ਨਹਾ ਲਾ, ਮੈਂ ਹੀ ਨਹੀਂ, ਮੈਂ ਕਿਹਾ ਚੱਲ ਕੋਈ ਨਾ, ਥੋੜਾ ਜਿਹਾ ਕੰਮ ਰਹਿ ਗਿਆ, ਮੈਂ ਕਰ ਦਿੰਦੀ ਹੈਗੀ।
ਚੱਲ ਕੋਈ ਨਹੀਂ, ਅੱਜ ਤਾਂ ਕਰ ਲਿਆ, ਪਰ ਇਦੋਂ ਬਾਅਦ ਤੂੰ ਦਿਸਣੀ ਨਹੀਂ ਚਾਹੀਦੀ ਮੈਨੂੰ ਕੰਮ ਕਰਦੀ।
ਠੀਕ ਹੈ ਡੈਡੀ।
ਠੀਕ।
ਹੋਰ ਪੁੱਤ, ਮੈਂ ਤੈਨੂੰ ਕਹਿੰਦੀ ਤਾਂ ਹੁੰਨੀ ਹੈਗੀ, ਨਹਾ ਕੇ ਪੜ੍ਹ ਲਾਂਦੀ ਦੋ ਅੱਖਰ, ਤੇਰੇ ਉਹ ਕੰਮ ਵੀ ਆਉਣਗੇ। ਹਾਂ ਦੱਸ, ਬੱਕਰੀਆਂ ਤੇ ਤੈਂ ਕੀ ਕਰਾਉਣਾ ਹੈਗਾ? ਨਾਲੇ ਤੇਰਾ ਡੈਡੀ ਦੇਖ ਲੈ ਹੁਣ ਮੈਨੂੰ ਕਹੀ ਜਾਂਦਾ ਹੈਗਾ, ਨਾਲੇ ਮੇਰਾ ਕੋਈ ਕਸੂਰ ਨਹੀਂਗਾ। ਮੈਂ ਤਾਂ ਤੈਨੂੰ ਉਹਦੀ ਆਖਿਆ ਸੀ, ਜੇ ਤੂੰ ਉਹਦੀ ਮੇਰੇ ਕੋਲੇ ਆ ਜਾਂਦੀ ਨਮਾ ਦਾਂਦੀ ਤੈਨੂੰ ਵੀ ਮੈਂ। ਚੱਲ ਕੋਈ ਨਾ ਮੇਰਾ ਪੁੱਤ, ਜਾ ਨਹਾ ਲੈ ਜਾ।
ਚੱਲ ਤੂੰ ਹੁਣ ਨਹਾ ਲਾ। ਮੇਰੇ ਗੱਲ ਸੁਣ ਲੈ ਬੰਦਿਆਂ ਵਾਂਗੂ, ਕੁੜੀ ਪਹਿਲਾਂ ਮੁੰਡਾ ਬਾਅਦ ਚ ਹੈ।
ਠੀਕ ਹੈ।
ਜੀ ਮੈਂ ਹੁਣ ਕਰਾਂ ਕੀ, ਮੈਨੂੰ ਐ ਦੱਸੋ ਮੇਰਾ ਕੀ ਕਸੂਰ ਹੈ ਜਦੋਂ ਮੇਰੇ ਕਹੇ ਹੀ ਨਹੀਂ ਲੱਗਦੀ।
ਇਹ ਤਾਂ ਗੱਲ ਹੋ ਹੀ ਨਹੀਂ ਸਕਦੀ। ਚੱਲ ਤੂੰ ਪਹਿਲਾਂ ਨਹਾ ਧੋ ਕੇ ਨਾ ਅੰਦਰ ਬੈਠ ਕੇ ਆਪਦੀ ਪੜ੍ਹਾਈ ਕਰ ਲਿਆ ਕਰ। ਜੇ ਆ ਸਿਖਰ ਦੁਪਹਿਰੇ ਮੈਨੂੰ ਦਿਸ ਗਈ ਨਾ ਵੀ ਤੂੰ ਕੰਮ ਕਰੀ ਜਾਨੀ ਆ, ਤੇ ਹਿਸਾਬ ਲਾ ਲਈ।
ਠੀਕ ਹੈ ਡੈਡੀ।
ਤੇ ਤੂੰ ਵੀ ਲਾ ਲਈ।
ਕੰਮ ਤਾਂ ਜੀ ਮੈਂ ਤਾਂ ਕੁਛ ਨਹੀਂ ਕਰਾਉਂਦੀ, ਭਲਾ ਕੰਮ ਕਰਨ ਨੂੰ ਭੋਰਾ ਭਰ ਤਾਂ ਜਵਾਕੜੀ ਹੈ, ਇਹ ਕੀ ਕੰਮ ਕਰ ਦੂਗੀ?
ਹੁਣ ਮੇਰੇ ਅੱਖਾਂ ਦੇ ਸਾਹਮਣੇ ਤਾਂ ਕਰੀ ਜਾਂਦੀ ਸੀ।
ਇਹ ਤਾਂ ਜੀ ਕੋਈ ਕੰਮਾਂ 'ਚ ਕੰਮ ਹੈ, ਖੇਡਦੀ ਖੇਡਦੀ ਬੱਕਰੀਆਂ 'ਚ ਪਾਣੀ ਲੈ ਗਈ।
ਉਹ ਅੱਗ ਤਾਂ ਦੇਖ ਲੈ ਉੱਤੋਂ ਕਿੰਨੀ ਵਰੀ ਜਾਂਦੀ ਐ, ਇਹ ਜਵਾਕਾਂ ਦੀ ਉਮਰ ਤਾਂ ਦੇਖ ਲੈ। ਇੱਥੋਂ ਤੁਰ ਕੇ ਆਇਆ, ਦੇਖ ਲੈ ਹਾਲ ਮੇਰਾ ਮੁੜਕੋ ਮੁੜਕੀ ਹੋਇਆ ਪਿਆ।
ਫਿਰ ਇਹ ਮੇਰਾ ਕੀ ਕਸੂਰ ਹੈ? ਇਹਨੂੰ ਵੀ ਕਹਿ ਦੋ, ਇਹਨੂੰ ਤਾਂ ਤੁਸੀਂ ਕਹਿੰਦੇ ਨੀ ਵੀ ਭਾਈ ਤੇਰੀ ਵੀ ਗਲਤ ਗੱਲ ਹੈ, ਆਪਦੀ ਮਾਂ ਦੀ ਗੱਲ ਮੰਨ ਲਿਆ ਕਰ। ਵੀ ਜੇ ਤੇਰੀ ਮਾਂ ਕਹਿੰਦੀ ਸੀ ਨਹਾ ਲੈ, ਤੂੰ ਨਹਾ ਲਾਂਦੀ, ਉੱਥੇ ਬੱਕਰੀਆਂ 'ਚ ਕੀ ਮੈਂ ਮੇਰੇ ਮਗਰ ਪਏ ਰਹਿੰਦੇ ਹੋ। ਉਹੀ ਗੱਲ ਹੋ ਗਈ ਫਿਰ, ਬਗਾਨੀ ਤਾਂ ਬਗਾਨੀ ਹੀ ਰਹਿ ਗਈ। ਜਦੋਂ ਜਵਾਖੜੀ ਮੈਨੂੰ ਆਪਦੀ ਕਿੱਥੋਂ ਮੰਨ ਲੂ, ਜਦੋਂ ਤੁਹਾਡੇ ਹੀ ਢਿੱਡ 'ਚ ਇਹ ਪਾਪ ਹੈ ਵੀ ਹਾਂ ਮੈਂ ਇਹਦਾ ਕਰਦੀ ਨੀ ਗੀ।
ਗੱਲ ਕਰਨ ਵਾਲੀ ਨਹੀਂ ਕਰੀ ਮੈਂ, ਗੱਲ ਇਹ ਕਰੀ ਆ ਵੀ ਜਦੋਂ ਨਵਾਉਣਾ ਜਵਾਕਾਂ ਨੂੰ ਦੋਨਾਂ ਨੂੰ ਇੱਕੋ ਜਿਹਾ ਸਮਝਿਆ ਕਰ, ਪਹਿਲਾਂ ਉਹਨੂੰ ਨਵਾਇਆ ਕਰ।
ਮੈਂ ਤਾਂ ਪਹਿਲਾਂ ਉਹਨੂੰ ਹੀ ਨਵਾਉਣਾ ਸੀ, ਗਲੀ 'ਚ ਵਗ ਗਈ, ਮੁੜ ਕੇ ਬੋਲ ਮਾਰ ਮਾਰ ਹੰਬ ਗਈ। ਹੁਣ ਜਾਂ ਤਾਂ ਭਾਈ ਮੈਂ ਚੱਕ ਕੇ ਚੁੰਨੀ ਇਹਦੇ ਮਗਰ ਮਗਰ ਗਵਾਂਢੀਆਂ ਤੇ ਤੁਰੀ ਫਿਰਿਆ ਕਰੂੰ, ਹੋਰ ਤਾਂ ਮੇਰੇ ਕੋਈ ਸਾਰੇ ਨਹੀਂ। ਨਾਲੇ ਤਾਂ ਤੁਸੀਂ ਕਹਿ ਦਿੰਦੇ ਹੋ ਵੀ ਜਿਹੜੀ ਚੀਜ਼ ਦੀ ਲੋੜ ਆ ਭਾਈ ਅੰਦਰ ਮੰਗਾ, ਗੇਟੋਂ ਬਾਹਰ ਨਾ ਜਾ।
ਜਵਾਕ ਤਾਂ ਬਾਹਲਾ ਕੁਛ ਕਰਦੇ ਹੁੰਦੇ ਆ, ਇਹ ਤਾਂ ਕੁਛ ਵੀ ਨਹੀਂ, ਇੱਕ ਬੋਲ ਮਾਰ ਕੇ ਹਟ ਗਈ ਹੋਏਗੀ। ਜਵਾਕ ਤਾਂ ਬਹੁਤ ਤੰਗ ਕਰਦੇ ਹੁੰਦੇ ਆ, ਇਹ ਤਾਂ ਆਪਦੇ ਸਾਰੇ ਹੁੰਦਾ ਜਵਾਕਾਂ ਨੂੰ ਰੱਖਣਾ।
ਮੇਰੀ ਗੱਲ ਸੁਣੋ ਜੀ, ਜੇ ਮੈਂ ਫਿਰ ਕੁੱਟੂ ਮਾਰੂੰਗੀ ਫਿਰ ਤੁਸੀਂ ਕਹੋਗੇ ਜਵਾਖੜੀ ਤੇ ਹੱਥ ਚੱਕਦੀ ਐ।
ਇਹ
ਪਿਆਰ ਨਾਲ ਇਹ ਸਮਝਦੀ ਨਹੀਂ। ਮੁੰਡੇ ਤੇ ਤਾਂ ਮੈਂ ਥਾਪੜਾ ਵੀ ਮਾਰਦਾ ਨਹੀਂ ਆ, ਇਹਦੇ ਤਾਂ ਮੈਂ ਕਦੇ ਅੱਖਾਂ ਦੀ ਘੂਰ ਵੀ ਨਹੀਂ ਦਿੱਤੀ ਵੀ ਉਹੀ ਬਗਾਨੀ ਵੱਜੂ, ਉਹੀ ਬਗਾਨੀ ਤੁਸੀਂ ਕਰਤਾ।
ਚੱਲ ਪੁੱਤ ਨਹਾ ਲਾ ਤੂੰ, ਇਹ ਤਾਂ ਗੱਲਾਂ ਦਾ ਕੜਾਇਆ ਇੱਥੇ ਹੋ ਹੀ ਜਾਊਗਾ, ਇਹ
ਠੀਕ ਹੈ ਡੈਡੀ।
ਆਹ ਤੇ ਆ ਤੁਹਾਡੀ ਕਿੰਨੀ ਕੁ ਮੰਨ ਲਈ, ਕਈ ਵਾਰ ਕਹਤਾ ਨਾਲ ਨਾਲ ਹੱਲੀ ਆ, ਅਹੀ ਜੀ ਮੇਰੀ ਸੁਣਦੀ ਆ ਗੱਲ ਕਰ, ਫਿਰ ਉਹੀ ਤੁਸੀਂ ਮੇਰੇ ਚ ਕਸੂਰ ਕੱਢ ਲੈਂਦੇ ਹੋ, ਕੁੜੀ ਨੂੰ ਕੁਛ ਕਹਿੰਦੇ ਨੀ ਗੇ।
ਤਾਂ ਮੈਨੂੰ ਪਤਾ ਹੀ ਹੈ ਸਾਰਾ। ਉਹ ਕਮਾਂ ਕੀ ਜਵਾਕਾਂ ਦੀ ਇੱਥੇ ਉਮਰ ਹੀ ਇਹੋ ਜਿਹੀ ਹੁੰਦੀ ਹੈ, ਨਹੀਂ ਸੁਣਦੇ ਹੁੰਦੇ।
ਜਵਾਕਾਂ ਦੀ ਉਮਰ ਇਹੀ ਜਿਹੀ ਨਹੀਂ ਹੁੰਦੀ, ਸੱਚ ਕਹਿੰਦੇ ਆ ਲੋਕ, ਮਤੇਰਾ ਮਤੇਰਾ ਹੀ ਰਹਿੰਦੀਆਂ ਨੇ, ਚਾਹੇ ਜਿੰਨਾ ਮਰਜ਼ੀ ਕਰ ਲੈਣ, ਬਗਾਨੀਆਂ ਦਿਖਾਈ ਦਿੰਦਾ ਅਗਲਾ। ਉਹੀ ਗੱਲ ਤੁਸੀਂ ਕਰਤੀ, ਜਦ ਤੁਸੀਂ ਇਹ ਮੈਨੂੰ ਬਗਾਨੀ ਬਣਾਈ ਜਾਂਦੇ ਹੋ, ਉਹ ਮੇਰੇ ਢਿੱਡ 'ਚ ਕਿੱਥੋਂ ਵੜ ਜੂਗੀ?
ਤੂੰ ਆਪ ਹੀ ਮਤੇਰ ਮਤੇਰ ਕਰੀ ਜਾਨੀ ਐ, ਉਹਦੇ ਸਾਹਮਣੇ ਊਂ ਕਰੀ ਜਾਨੀ ਐ। ਜੇ ਮੈਂ ਐਡਾ ਹੀ ਮਤੇਰ ਵਾਲਾ ਫਰਕ ਹੁੰਦਾ, ਫਿਰ ਮੈਂ ਤੇ ਵਿਆਹ ਜ਼ਰੂਰੀ ਕਰਾਉਣਾ ਸੀ ਦੁਬਾਰੇ? ਤੈਨੂੰ ਉਸੇ ਨੂੰ ਪਾਲਣ ਦੇ ਮਾਰੇ ਨੇ ਤਾਂ ਕਰਾਇਆਗਾ।
ਏਦਾਂ ਤਾਂ ਮੈਂ ਤਾਂ ਪਛਤਾਉਣੀ ਆ, ਹਾਂ ਜਵਾਕ ਜੰਮ ਕੇ ਹੋਈ ਹੁੰਦੀ ਕੱਲੀ, ਨਾਲੇ ਤੁਹਾਡੇ ਮਨ 'ਚ ਵਹਿਮ ਨਾ ਹੁੰਦਾ। ਸਾਰਾ ਦਿਨ ਤੁਸੀਂ ਜਿਵੇਂ ਇਹ ਮੈਂ ਮਾਗਰੋਂ ਲਿਆਈ ਹੁੰਦੀ ਆ, ਇਹਦਾ ਐ ਨਾ ਕਰ, ਉਹਦਾ ਕਰ, ਸਾਰਾ ਦਿਨ ਇਹ ਤੇ ਲੱਗੇ ਰਹਿੰਦੇ ਨਾ, ਇਹ ਤੁਹਾਡਾ ਆਪਦਾ ਨਹੀਂ ਹੈਗਾ।
ਉਹ ਗੱਲ ਨਹੀਂ ਹੈਗੀ ਆਪਦਾ ਨਹੀਂ, ਮੁੰਡੇ ਤੇ ਕੁੜੀਆਂ 'ਚ ਬਹੁਤ ਫਰਕ ਹੁੰਦਾ। ਉਹਨੂੰ ਆਹੀ 10 ਸਾਲ ਪਿਆਰ ਮਿਲਣਾ ਆਪਣਾ, ਉਦੋਂ ਬਾਅਦ ਅਗਲੀ ਆ ਬਗਾਨੇ ਘਰੇ ਵਗ ਜੂਗੀ, ਪੜ੍ਹਾ ਲਿਖਾ ਲੈ ਕੁਛ ਬਣ ਜੂਗੀ, ਮਾਂ ਵਾਰੀ ਆ ਫੇਰ ਵੀ।
ਮੇਰੀ ਗੱਲ ਸੁਣ, ਮੈਂ ਕਿਹੜਾ ਉਹਦੇ ਸਿਰ 'ਚ ਘੋਲ ਕੇ ਕੁਛ ਪਾ ਦਾ, ਜਦੋਂ ਸੁਣਦੀ ਨਹੀਂ ਮੈਂ ਕੀ ਕਰਾਂ? ਮੇਰੀ ਤਾਂ ਤੁਸੀਂ ਵੀ ਨਹੀਂ ਸੁਣਦੇ, ਉਹੀ ਜੀ ਉਹ ਸੁਣਦੀ ਆ।
ਜਵਾਕਾਂ ਨੂੰ ਪਿਆਰ ਲਾਡ ਨਾਲ ਆਪ ਹੀ ਸੁਣ ਲੈਂਦੇ ਹੁੰਦੇ ਆ, ਇਹ ਕੋਈ ਜ਼ਰੂਰੀ ਨਹੀਂ ਹੁੰਦਾ ਵੀ ਇਹਦੇ ਥੱਪੜ ਮਾਰਿਆ ਤੂੰ ਉਹਦੇ ਵੀ ਥੱਪੜ ਨਾਲ ਹੀ ਸੁਣੂਗੀ। ਇਹਨੂੰ ਥੱਪੜ ਮਾਰ ਮਾਰ ਕੇ ਹੋਰ ਹੀ ਭਰੇਟਾ ਜਿਹਾ ਕਰ ਦੇਂਗੀ, ਇਹ ਮੁੜ ਕੇ ਲੜਦਾ ਫਿਰਿਆ ਕਰੂਗਾ।
ਚਲੋ ਕੋਈ ਨਾ ਜੀ, ਇਹ ਤਾਂ ਹਨਾ ਪਾਣੀ 'ਚ ਮਧਾਣੀ ਆ, ਜਿੰਨੀ ਮਰਜ਼ੀ ਪਾ ਲਈਏ ਇਹ ਨਹੀਂ ਨਿਬੜਨੀ। ਤੁਸੀਂ ਮੈਨੂੰ ਐਂ ਦੱਸੋ, ਚਾਹ ਪਾਣੀ ਲੈ ਪੀਣਾ ਕੁਛ?
ਪਾਣੀ ਲਿਆ ਦੇ, ਚਾਹ ਬਣੀ ਪਈ ਆ ਤਾਂ ਚਾਹ ਲਿਆ ਦੇ।
ਚੱਲ ਲਿਆ ਲੈ, ਕੋਈ ਤੁਸੀਂ ਤਾਂ ਚੜੇ ਚੜਾਏ ਰਹਿੰਦੇ ਹੋ।
ਉਹਦੇ ਪਿੱਛੇ ਜਵਾਕੜੀ ਪਿੱਛੇ ਤਾਂ ਚੜਿਆ ਚੜਾਈ ਮੰਨ ਲਾ, ਉਹਨੂੰ ਤਾਂ ਮੈਂ ਦੇਖ ਹੀ ਨਹੀਂ ਸਕਦਾ। ਐ ਮੌਜਾਂ ਨਾਲ ਬੈਠੀ ਐ ਮੰਜੇ ਤੇ ਚੜੀ ਤੇ ਜਵਾਕੜੀ ਤੋਂ ਕੰਮ ਕਰਾਈ ਜਾਂਦੀ।
ਲੈ ਭਾਗ ਗਿਆ ਹੁਣ, ਆਪ ਤਾਂ ਨਿਕਲ ਗਿਆ। ਸਾਰਾ ਦਿਨ ਇਹਦੀ ਧੀ ਦੇ ਕਰੀ ਜਾਓ ਲੇਲੇ ਪੇਪੇ, ਨਾਲੇ ਉਹਨੇ ਵੀ ਮੇਰੀ ਜਾਨ ਫਸਾ ਕੇ ਰੱਖਤੀ। ਉੱਤੋਂ ਬੈਠਾ ਬੈਠਾ ਕਹੂ ਕਿੱਥੇ ਕੁ ਤੱਕ ਗੱਲ ਵਗ ਗਈ। ਹੁਣ ਤਾਂ ਪੜ੍ਹੀ ਜਾਂਦੀ ਹੈ ਕੁੜੀ ਜੀ, ਮੈਂ 2 ਮਿੰਟ ਗੱਲ ਕਰ ਲਾਂ।
ਹੈਲੋ, ਹੈਲੋ।
ਹੈਲੋ, ਹਾਂਜੀ, ਕਿਵੇਂ ਹੋ?
ਹੈਲੋ ਜੀ ਬੱਚੀਏ, ਤੈਨੂੰ ਕਿੰਨੇ ਦਿਨਾਂ ਤੋਂ ਫੋਨ ਹੀ ਨਹੀਂ ਲਾਇਆ ਮੁੜ ਕੇ।
ਮੈਂ ਕੀ ਕਰਦੀ ਹਾਂ, ਹੁਣ ਤਾਂ ਘਰੇ ਬੈਠਾ ਸੀ ਕਿੰਨੇ ਦਿਨਾਂ ਦਾ, ਅੱਜ ਮਸਾਂ ਗਿਆ ਉਹ।
ਤੂਰਾ ਪਰਾਂ ਹੋ ਕੇ ਵੀ ਫੋਨ ਲਾ ਸਕਦੀ ਆਂ।
ਪੂਰਾ ਪਰਾਂ ਹੋ ਕੇ ਫੋਨ ਲਾ ਸਕਦੀ ਤਾਂ ਕਹਿ ਤਾ, ਆ ਜਿਹੜੀ ਮੇਰੀ ਹਿੱਕ ਤੇ ਬਿਠਾਈ ਹੋਈ ਹੈ ਨਾ ਕੁੜੀ, ਸਾਰਾ ਦਿਨ ਦਿਮਾਗ ਹਿਲਾ ਕੇ ਰੱਖਦੀ ਹੈ। ਹੁਣ ਪੜ੍ਹਨ ਬੈਠੀ ਹੈ ਉਹ, ਮੈਂ ਤਾਂ ਹੁਣ ਵੀ ਦੇਖਦੀ ਹਾਂ ਸੁਭਾਅ 'ਚ ਵੜ ਕੇ ਗੱਲ ਕਰਦੀ।
ਤੇ ਜਿਹੜਾ ਕਿ ਕੰਮ ਕਿਹਾ ਸੀ ਉਹਦਾ ਕੀ ਬਣਦਾ ਫਿਰ?
ਬਣ ਗਿਆ ਸਵਾਹ। ਬਣ ਗਿਆ। ਮੇਰੇ ਨਾਲ ਤਾਂ ਉਹ ਕਿੱਥੇ ਕੋਈ ਗੱਲ ਨਹੀਂ ਕਰਦਾ। ਕਦੇ ਕਦੇ ਤਾਂ ਲੱਗਦਾ ਵੀ ਉਹਨੇ ਮੇਰੇ ਨਾਲ ਵਿਆਹ ਨਹੀਂ ਕਰਾਇਆ, ਆਪਦੀ ਧੀ ਵਾਸਤੇ ਆਇਆ ਲੈ ਕੇ ਆਇਆ। ਕਹਿੰਦਾ ਮੇਰੀ ਕੁੜੀ ਦੀ ਸਾਂਭ ਸੰਭਾਲ ਕਰ, ਨਾ ਮੈਂ ਨੌਕਰ ਹਾਂ।
ਨਾ ਤੂੰ ਉੱਥੇ ਰਿਸ਼ਤੇਦਾਰੀ ਕੱਢਣ ਗਿਆ ਕਿ ਉੱਥੇ ਗੱਲਾਂ ਬਾਤਾਂ ਕਰਨ ਗਿਆ? ਮੇਰਾ ਨਹੀਂ ਐ ਸਰਦਾ।
ਮੈਨੂੰ ਵੀ ਪਤਾ ਮੇਰਾ ਕਿਹੜਾ ਸਰਦਾ ਹੈਗਾ ਤੇਰੇ ਬਿਨਾਂ। ਮੈਨੂੰ
ਪਤਾ ਹੈ ਜਿਵੇਂ ਮੈਂ ਇੱਥੇ ਤੇਰੇ ਬਿਨਾਂ ਰਹਿ ਰਹੀ ਹਾਂ। ਗੱਲ ਇਹ ਹੈ ਵੀ ਮੇਰੇ ਨਾਂ ਤਾਂ ਉਹ ਤਾਂ ਹੀ ਕੁਛ ਕਰਾਊ ਜੇ ਮੇਰੇ ਤੇ ਭਿੱਜੂਗਾ, ਪਰ ਉਹ ਤਾਂ ਮੇਰੇ ਤੇ ਭਿੱਜਦਾ ਹੀ ਨਹੀਂ। ਮੈਂ ਵੀ ਇੱਕ ਇੱਕ ਦਾ ਤੈਨੂੰ ਕੀ ਪਤਾ ਕਿਵੇਂ ਦੱਸਾਂ, ਮਾਰ ਮਾਰ ਕੱਢ ਰਹੀ ਹਾਂ ਇੱਥੇ।
ਤੂੰ ਕੁਛ ਕਰ, ਕਿਵੇਂ ਨਾ ਕਿਵੇਂ ਉਹਨੂੰ ਤਜਾ ਤੇ ਕਿਵੇਂ ਨਾ ਕਰਕੇ ਆਪਦੇ ਨਾਂ ਲਵਾ ਸਾਰਾ ਕੁਛ।
ਚੱਲ ਕੋਈ ਨਾ, ਮੈਂ ਦੇਖਦੀ ਹਾਂ, ਕਰਦੀ ਹਾਂ ਕੋਈ ਨਾ ਕੋਈ ਹੱਲ। ਪਰ ਮੈਨੂੰ ਨਹੀਂ ਲੱਗਦਾ ਵੀ ਇਹ ਬੰਦਾ ਇੰਨਾ ਸੌਖਾ ਮੇਰੇ ਹੌਲੀ ਹੱਥ ਥੱਲੇ ਆਊ। ਪਰ ਕੋਈ ਨਾ, ਕੁਛ ਨਾ ਕੁਛ ਤਾਂ ਕਰਨਾ ਹੀ ਪਊ ਹੁਣ ਤਾਂ।
ਚੱਲ ਵੇਖ, ਜਿਵੇਂ ਨਾ ਜਿਵੇਂ ਤੈਨੂੰ ਲੱਗਦਾ ਉਵੇਂ ਉਵੇਂ ਕਰ, ਕੁਛ ਵੀ ਕਰ, ਪਰ ਆਪਦੇ ਨਾਂ ਲਵਾ ਕੁਛ ਨਾ ਕੁਛ।
ਕੋਈ ਨਾ, ਸੋਚ ਨਾ ਕਰ, ਕਾਹਨੂੰ ਬਣ ਜਾਊਗਾ ਤਾਂ ਬਣ ਜਾਊਗਾ, ਨਹੀਂ ਤਾਂ ਫਿਰ ਜਿੰਨੀ ਨਾ ਕੀਤੀ ਨਾ ਮੈਂ ਨਹੀਂ ਰਹਿ ਸਕਦੀ ਇਹ ਬੰਦੇ ਨਾਲ ਨਾਲੇ ਮੇਰਾ ਨਹੀਂ ਤੇਰੇ ਬਿਨਾਂ ਸਰਦਾ। ਤੈਨੂੰ ਕੀ ਪਤਾ ਮੈਂ ਇੱਥੇ ਕਿਵੇਂ ਰਹਿ ਰਹੀ ਹੈਗੀ।
ਤੂੰ ਮੇਰਾ ਵੀ ਵੇਖ, ਮੈਂ ਕਿਵੇਂ ਸਾਰਦਾ, ਮੇਰਾ ਕਿਵੇਂ ਰਹਿੰਦਾ ਮੈਂ।
ਚੱਲ ਕੋਈ ਨਾ, ਤੂੰ ਸੋਚ ਨਾ ਕਰ, ਮੈਂ ਬਹੁਤ ਛੇਤੀ ਤੇਰੇ ਕੋਲੇ ਆ ਜਾਊਂ ਤੇ ਮੈਂ ਦੇਖਦੀ ਹਾਂ ਕੀ ਬਣਦਾ। ਫਿਰ ਤੇ ਨਾ ਹੀ ਹੋਊਗਾ ਤਾਂ ਉਹ ਲੈ ਕੇ ਆ ਜਾਊਂ। ਚੱਲ
ਚੱਲ ਜੋ ਵੀ ਕਰ, ਕੁਛ ਵੀ ਕਰ, ਕੁਛ ਲੈ ਕੇ ਆ ਤੇ ਪਰ ਜੇ ਕੁਛ ਬਣਦਾ ਆਪਦੇ ਨਾਂ ਹੁੰਦਾ ਉਹ ਕਰਾ।
ਕੋਈ ਨਾ, ਮੈਂ ਕਰਦੀ ਹਾਂ ਇਹਨਾਂ ਨਾਲ ਗੱਲ। ਪਲਾਟ ਲੈਣ ਨੂੰ ਫਿਰਦੇ ਆ, ਹੁਣ ਮੈਂ ਦੇਖਾਂ ਵੀ ਮੇਰੇ ਹੀ ਨਾਂ ਲੈ ਜੂਗਾ ਤੇ ਉਸ ਤੋਂ ਬਾਅਦ ਮੈਂ ਕੀ ਲੈਣਾ, ਮੈਂ ਤੇਰੇ ਕੋਲੇ ਆ ਜਾਊਂ। ਚੱਲ ਠੀਕ ਹੈ, ਕਿਤੇ ਉਹ ਕੁੜੀ ਜੀ ਫੇਰ ਨਾ ਬਾਹਰੇ ਆ ਜੇ, ਹੋਰ ਸਿਆਪਾ ਪੈ ਜੂਗਾ।
ਬਸ ਬਸ ਜੋ ਵੀ ਕਰਨਾ ਧਿਆਨ ਨਾਲ ਕਰਨਾ ਜਿਹੜਾ ਕੁਛ।
ਚਲੋ ਠੀਕ ਹੈ, ਬਾਏ।
ਭੁੱਖ ਲੱਗੀ ਪਈ ਆ, ਭੁੱਖੇ ਕਿਹੜਾ ਪੜ੍ਹਿਆ ਜਾਂਦਾ। ਜੇ ਮੰਮੀ ਨੂੰ ਕਹੂੰਗੀ ਉਹਨੇ ਤਾਂ ਦੇਣੀ ਵੀ ਨਹੀਂ। ਮੰਮੀ ਨੇ ਵੀਰੇ ਨੂੰ ਤਾਂ ਪਰੌਂਠੇ ਲਾ ਲਾ ਕੇ ਦੇ ਤੇ, ਮੈਨੂੰ ਦਿੱਤੇ ਨਹੀਂ। ਚੱਲ ਮੈਂ ਆਪ ਹੀ ਖਾ ਲੈਂਦੀ ਹਾਂ ਰੋਟੀ, ਫੇਰ ਆ ਕੇ ਪੜ੍ਹਦੀ ਹਾਂ। ਲੈ ਮੰਮੀ ਨੇ ਤਾਂ ਦਾਲ ਵੀ ਨੰਗੀ ਛੱਡੀ ਪਈ ਆ। ਚੱਲ ਕੋਈ ਨਾ, ਥੋੜ੍ਹੀ ਜਿਹੀ ਆ। ਚੱਲ ਕੋਈ ਨਾ, ਜੇ ਸਾਰੀ ਪਾ ਲਈ ਫਿਰ ਊਂ ਕਹੂਗੀ। ਰੋਟੀਆਂ ਵੀ ਦੋ ਹੀ ਨੇ ਸੁੱਕੀਆਂ ਜਿਹੀਆਂ। ਚੱਲ ਕੋਈ ਨਾ, ਢਿੱਡ ਤਾਂ ਭਰਨਾ।
ਨਾ ਮੇਰੀ ਗੱਲ ਸੁਣ, ਹਾਂ ਕੀ ਕਰਦੀ ਹੈਗੀ?
ਮੰਮੀ, ਮੈਂ ਤਾਂ ਰੋਟੀ ਪਾਉਂਦੀ ਸੀ, ਭੁੱਖ ਲੱਗੀ ਪਈ ਹੈਗੀ।
ਅੱਛਾ, ਮੈਡਮ ਜੀ ਨੂੰ ਭੁੱਖ ਲੱਗੀ ਐ। ਚੱਲ ਠੀਕ ਐ, ਰੋਟੀ ਤਾਂ ਖਾਂਦੀ ਸੀ ਨਾ, ਸਬਜ਼ੀ ਕਿਹਨੂੰ ਪੁੱਛ ਕੇ ਪਾਈ ਐ?
ਉਹ ਮੰਮੀ ਥੋੜ੍ਹੀ ਜਿਹੀ ਸੀ, ਰੁੱਖੀਆਂ ਖਾਧੀਆਂ ਨਹੀਂ ਜਾਣੀਆਂ, ਮੈਂ ਫਿਰ ਪਾ ਲਈ ਸੀ।
ਅੱਛਾ, ਤੇਰੇ ਤਾਂ ਰੁੱਖੀਆਂ ਰੋਟੀਆਂ ਲੰਘਦੀਆਂ ਨਹੀਂ ਨਾ, ਮੇਰਾ ਪੁੱਤ ਕੀ ਖਾਊਗਾ? ਦੋ ਫਾੜੀਆਂ ਸਬਜ਼ੀ ਦੀਆਂ ਰੱਖੀਆਂ ਸੀ, ਤੈਥੋਂ ਉਹ ਵੀ ਨਹੀਂ ਜਰੀਆਂ ਗਈਆਂ।
ਉਹ ਹੈਗੀਆਂ ਤੇ ਸੀ, ਨਾਲੇ ਨੰਗੀਆਂ ਪਈਆਂ ਸੀਗੀਆਂ ਮੰਮੀ।
ਨੰਗੀ ਕੋਈ ਨਹੀਂ ਪਈ ਸੀ, ਮੈਂ ਹੁਣੀ ਗਈ ਸੀ। ਤੇ ਨਾਲੇ ਮੇਰੀ ਗੱਲ ਸੁਣ, ਉਦੋਂ ਦੀ ਤੂੰ ਕੀ ਕਰਦੀ ਸੀ? ਉਦੋਂ ਦੀ ਰੋਟੀ ਨਹੀਂ ਖਾ ਸਕਦੀ ਸੀ?
ਮੈਂ ਤਾਂ ਪੜ੍ਹਦੀ ਸੀ ਮੰਮੀ।
ਨੀ ਕਿਧਰੇ ਨੀ ਤੂੰ ਪੜ੍ਹ ਕੇ ਡੀਸੀ ਲੱਗਦੀ। ਕੋਈ ਨਾ, ਕਿਧਰੇ ਪੜਨ ਨੂੰ ਤੈਨੂੰ ਆਉਣੀ ਆ, ਕੰਮ ਕਰ ਲੈ ਕਰ। ਪਿਓ ਕੀ ਆ ਜਾਂਦਾ ਤੇਰਾ? ਤੂੰ ਤਾਂ ਮਸਤ ਜਾਣੀ ਹੈ ਜਮੀ।
ਨਹੀਂ, ਮੇਰੀ ਗੱਲ ਸੁਣ ਲੈ, ਅੱਜ ਤਾਂ ਸਬਜ਼ੀ ਪਾ ਲਈ, ਐਦੂੰ ਬਾਅਦ ਸਬਜ਼ੀ ਨੂੰ ਹੱਥ ਨਾ ਲਾ ਦੀਂ। ਮੇਰਾ ਜਵਾਕ, ਤੈਨੂੰ ਉਹਦਾ ਭੋਰਾ ਭਰ ਸਰੀਕਾ ਰਹਿੰਦਾਗਾ ਨਾ, ਤੈਨੂੰ ਐ ਨਹੀਂ ਪਤਾ ਬਿੰਦਕ ਨੂੰ ਉਹ ਫੇਰ ਰੋਟੀ ਮੰਗੂ, ਮੈਂ ਕਾਹਦੇ ਨਾਲ ਦਊਂ ਉਹਨੂੰ ਰੋਟੀ? ਨਾ ਇੱਥੇ ਮੇਰਾ ਮੂੰਹ ਨਾ ਦੇਖੀ ਜਾ, ਚੁੱਪ ਕਰਕੇ ਤੁਰ ਜਾ, ਮੈਂ ਲਿਆ ਕੇ ਦਿੰਨੀ ਆ ਰੋਟੀ। ਆ ਗਈ ਵੱਡੀ ਮੈਡਮ ਇਹ ਸਬਜ਼ੀਆਂ ਨਾਲ ਰੋਟੀ ਖਾਣ ਵਾਲੀ। ਮੈਂ ਖਵਾਉਣੀ ਆ ਤੈਨੂੰ ਸਬਜ਼ੀ ਨਾਲ। ਜਿਆਦੇ ਸਿਆਣੀ, ਪਿਓ ਕੀ ਆ ਜਾਂਦਾ, ਆਪਦੇ ਆਪ ਨੂੰ ਪਤਾ ਨਹੀਂ ਕੀ ਸਮਝਦੀ ਹੈਗੀ। ਕਿੱਥੇ ਮੇਰੀ ਜਾਨ ਨੂੰ ਸਿਆਪਾ। ਆ ਪਾਣੀ ਦੀ ਘੁੱਟ ਹੈਗੀ, ਇਹਦੇ ਨਾਲ ਆਪੇ ਝੁਲਸ ਲੂਗੀ। ਜਿਵੇਂ ਮੈਨੂੰ ਹੈਰਾਨ ਕਰਦੇ ਆ ਨਾ, ਹੋਮੀ ਜੇ ਸੋਨੂੰ ਹੈਰਾਨ ਨਾ ਕੀਤਾ, ਤੁਸੀਂ ਵੀ ਕੀ ਜਾਣੋਗੇ।
ਦਾਲ ਵੀ ਨਹੀਂ ਪਾਉਣ ਦਿੱਤੀ ਗੀ। ਸਵੇਰ ਦੀ ਭੁੱਖ ਲੱਗੀ ਪਈ ਆ, ਉਹਨੂੰ ਤਾਂ ਪਰੌਂਠੇ ਲਾ ਕੇ ਦਿੱਤੇ ਤੇ ਦਾਲ ਪਾਉਣ ਲੱਗ ਗਈ, ਫਿਰ ਉਹ ਹੋਣ ਲੱਗ ਗਈ। ਹੁਣ ਮੈਂ ਇੱਕ ਕੰਮ ਕਰੂੰਗੀ, ਮੈਂ ਮਾਸੀ ਨੂੰ ਦੱਸ ਦੂੰਗੀ, ਫੇਰ ਹੀ ਮੈਂ ਮਾਸੀ ਨੂੰ, ਚੱਲ ਇਹਨੇ ਲਿਆਉਂਦੀ ਰੋਟੀ ਪਾਣੀ।
ਹਾਂ ਲੈ, ਝੁਲਸ ਲੈ।
ਪਾਣੀ ਨਾਲ? ਮੰਮੀ, ਮੈਂ ਪਾਣੀ ਨਾਲ ਕਿਵੇਂ ਖਾਊਂਗੀ ਰੋਟੀ?
ਨੀ ਕਿਵੇਂ ਖਾਵੇਂਗੀ? ਹੈ ਲੰਘੂਗੀ ਇਹ। ਹੋਰ ਦੱਸ ਕਿਵੇਂ ਖਾਵੇਂਗੀ? ਨਾ ਹੋਰ ਕੀ ਭਾਲਦੀ ਐ ਤੂੰ?
ਮੰਮੀ, ਅਚਾਰ ਤਾਂ ਲੈ ਆਉਂਦੀ, ਐਵੇਂ ਲੰਘਣੀ ਨਹੀਂ ਹੈਗੀ।
ਅੱਛਾ, ਨਾ ਅਚਾਰ ਨਾਲ ਵੀ ਨਹੀਂ ਲੰਘਣੀ ਫਿਰ ਤੇਰੇ, ਮਟਰ ਪਨੀਰ ਬਣਾ ਦੇਣੀ ਹੈਗੀ।
ਮੰਮੀ, ਮੈਂ ਤਾਂ ਵੈਸੇ ਹੀ ਕਿਹਾ ਸੀ ਵੀ ਇੱਕ ਅੱਧਾ ਅਚਾਰ ਲਿਆਉਂਦੀ, ਪਿਆ ਤਾਂ ਹੈਗਾ ਗਾ।
ਮੈਂ ਤੈਨੂੰ 10 ਵਾਰ ਸਮਝਾਤਾ, ਫੇਰ ਨਾ ਕਹੀਂ ਮੇਰੇ ਤੇ ਹੱਥ ਚੱਕਦੀ ਐ। ਤੇਰੀ ਕਰਤੂਤ ਹੱਥ ਚਕਾਉਣ ਵਾਲੀ ਐ, ਜੀ ਨਹੀਂ ਕਰਦਾ ਮੇਰਾ ਹੱਥ ਚੱਕਣ ਨੂੰ। ਜਦੋਂ ਜ਼ਬਾਨ ਲੜਾਉਣੀ ਐ, ਜਹੀ ਜੀ ਮਿਲ ਗਈ ਤੈਥੋਂ ਖਾਧੀ ਨਹੀਂ ਜਾਂਦੀ, ਲੱਗ ਜਾਂਦੀ ਐ ਡੁਸਕਣ ਜੇ। ਨਾ ਤੂੰ ਸਮਝਦੀ ਕੀ ਆ ਆਪਦੇ ਆਪ ਨੂੰ? ਜਦੋਂ ਤੇਰਾ ਪਿਓ ਆ ਜਾਂਦਾ, ਤੂੰ ਬਾਹਲੀ ਉਹਦੇ ਤੇ ਭੱਲੀ ਜਾਂਦੀ
ਮੈਂ ਤਾਂ ਡੈਡੀ ਨੂੰ ਦੱਸੂਗੀ ਹੁਣ ਜਦੋਂ ਡੈਡੀ ਆ ਗਿਆ।
ਅੱਛਾ, ਤੂੰ ਡੈਡੀ ਨੂੰ ਦੱਸੇਂਗੀ, ਹੈ? ਨਾ ਮੈਨੂੰ ਨਾ ਤੈਨੂੰ ਮੈਂ ਦੱਸਣ ਜੋਗੀ ਛੱਡੂੰਗੀ? ਸੰਗੀ ਘੁੱਟ ਨੂੰ ਜੇ ਡੈਡੀ ਕੋਲ ਕੋਈ ਗੱਲ ਕੀਤੀ ਐ, ਜ਼ਿਆਦੇ ਚਾਂਬਲੀ ਹੈਗੀ। ਨਾ ਦੱਸੇਂਗੀ ਡੈਡੀ ਨੂੰ? ਮਾਰ ਕੇ ਦੱਬ ਦੂੰ ਜੇ ਪਿਓ ਕੋਲ ਕੋਈ ਗੱਲ ਕੀਤੀ ਐ, ਨਾਲੇ ਨਾਲ ਹੀ ਤੇਰਾ ਪਿਓ ਮਾਰ ਦੂੰ, ਐ ਨਾ ਸਮਝੀਂ। ਜ਼ਿਆਦਾ ਹੀ ਚਾਂਬਲੀ ਐ ਡੈਣ ਕਿੱਥੇ, ਹੁਣ ਇਹ ਵੀ ਨਹੀਂ ਮਿਲਦੀ। ਮਿਲਦੀ ਸੀ, ਖਾਧੀ ਨਹੀਂ ਗਈ, ਤੇਰੀ ਕਰਤੂਤ ਨਹੀਂ ਰੋਟੀਆਂ ਖਾਣ ਵਾਲੀ। ਵੱਡੀ ਮੈਡਮ ਆਈ ਐ।